ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜਿੱਦਾਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਯੂਜ਼ਫੁਲ ਕਿਚਨ ਟਿਪਸ ਲੈ ਕੇ ਆਏ ਹਾਂ ਜੀ। ਜਿੱਦਾਂ ਸਭ ਨੂੰ ਮੱਕੀ ਦੀ ਰੋਟੀ ਪਕਾਉਣੀ ਬਹੁਤ ਔਖੀ ਲੱਗਦੀ ਹੈ, ਮੈਨੂੰ ਵੀ ਬਹੁਤ ਜ਼ਿਆਦਾ ਔਖੀ ਲੱਗਦੀ ਹੈ, ਪਰ ਕਹਿੰਦੇ ਨੇ ਜਦੋਂ ਪੇਟ 'ਚ ਭੁੱਖ ਲੱਗੇ ਤਾਂ ਸਭ ਜਾਚਾਂ ਜਿਹੜੀਆਂ ਆ ਜਾਂਦੀਆਂ ਨੇ। ਅਤੇ ਮੈਨੂੰ ਭੁੱਖ ਦੀ ਨਹੀਂ ਗੱਲ, ਜਦੋਂ ਮਤਲਬ ਕਿ ਬੰਦੇ ਨੂੰ ਇੱਦਾਂ ਦੀ ਸਿਚੁਏਸ਼ਨਸ ਆ ਜਾਣ ਅਤੇ ਮਤਲਬ ਕਿ ਸਿੱਖ ਲੈਂਦਾ। ਬਟ ਹੁਣ ਮੈਨੂੰ ਇੰਨਾ ਸੌਖਾ ਲੱਗਦਾ ਆ, ਮੈਂ ਕਹਿੰਦੀ ਹਾਂ ਕਿ ਇਸ ਤੋਂ ਸੌਖੀ ਰੋਟੀ ਬਣਾਉਣੀ ਕੋਈ ਹੋਰ ਹੈ ਹੀ ਨਹੀਂ ਹੈ, ਕਿਉਂਕਿ ਉਸੇ ਟਾਈਮ 'ਤੇ ਆਟਾ ਗੁੰਨੋ ਅਤੇ ਫਟਾਫਟ ਰੋਟੀ ਜਿਹੜੀ ਆ ਪਕਾ ਲਓ। ਹਾਂ, ਪੱਕਣ 'ਤੇ ਥੋੜ੍ਹਾ ਟਾਈਮ ਟੇਕਿੰਗ ਹੈ ਕਿ ਥੋੜ੍ਹਾ ਟਾਈਮ ਲੱਗਦਾ ਆ, ਬਟ ਉੱਦਾਂ ਕੋਈ ਇਹਦਾ ਟਾਈਮ ਜਿਹੜਾ ਨਹੀਂ ਲੱਗਦਾ। ਆਪਾਂ ਜੇ ਕੋਈ ਰੋਟੀ ਇਹਨੂੰ ਤਵੇ ਉੱਪਰ ਪਕਾ ਵੀ ਦਿੱਤੀ ਹੈ, ਲੈਂਦੇ ਹਾਂ, ਤਾਂ ਫਿਰ ਥੋੜ੍ਹਾ ਜਿਹਾ ਆਪਾਂ ਵਰਕ ਲਾਗੇ ਨਾਲ ਨਾਲ ਕੋਈ ਨਾ ਕੋਈ ਕਰ ਲੈਂਦੇ ਹਾਂ। ਬਸ ਇਹਦਾ ਜ਼ਿਆਦਾ ਮੇਨ ਮੇਥ ਮੈਥਡ ਇਹ ਇਹੀ ਹੈ ਕਿ ਇਹਦਾ ਆਟਾ ਚੰਗੀ ਤਰ੍ਹਾਂ ਮੈਸ਼ ਜਿਹੜਾ ਕੀਤਾ ਹੋਵੇ, ਫਿਰ ਰੋਟੀ ਜਿਹੜੀ ਆ ਉਹ ਵਧੀਆ ਬਣ ਜਾਂਦੀ ਹੈ। ਕੋਈ ਵੀ ਬਿਗਨਰ ਹੋਵੇ, ਜਿਹਨੂੰ ਬਿਲਕੁਲ ਵੀ ਜਾਂਚ ਨਾ ਹੋਵੇ, ਉਹ ਵੀ ਇਸ ਮੈਥਡ ਨਾਲ ਜਿਹੜਾ ਰੋਟੀ ਜਿਹੜੀ ਪਕਾ ਸਕਦਾ। ਕੋਈ ਵੀ ਔਖਾ ਜਿਹੜਾ ਕੰਮ ਜਿਹੜਾ ਉਹ ਨਹੀਂ ਲੱਗਦਾ। ਹਾਂ, ਜੇ ਤੁਹਾਡਾ ਆਟਾ ਜਿਹੜਾ ਵਧੀਆ ਨਹੀਂ ਹੈ ਤਾਂ ਫਿਰ ਤੁਸੀਂ, ਮੈਂ ਤਾਂ ਠੰਡੇ ਪਾਣੀ ਨਾਲ ਹੀ ਬਣਾ ਰਹੀ ਹਾਂ, ਫਿਰ ਤੁਸੀਂ ਗਰਮ ਪਾਣੀ, ਥੋੜ੍ਹਾ ਜਿਹਾ ਕੋਸਾ ਪਾਣੀ ਜਿਹੜਾ ਲੈ ਸਕਦੇ ਜੀ, ਉਹਦੇ ਨਾਲ ਵੀ ਰੋਟੀ ਜਿਹੜੀ ਆ ਵਧੀਆ ਬਣ ਜਾਂਦੀ ਹੈ। ਕਈ ਵਾਰੀ ਕਹਿੰਦੇ ਹੁੰਦੇ ਆ ਨਾ ਸਿਆਣੇ ਕਿ ਜੋੜ ਨਹੀਂ ਹੈਗਾ ਆਟੇ ਵਿੱਚ, ਅਤੇ ਮਤਲਬ ਤੁਸੀਂ ਹਾਂ ਜੋੜ ਨਾ ਹੋਵੇ ਆਟੇ 'ਚ, ਆਟਾ ਵਧੀਆ ਨਾ ਹੋਵੇ, ਤਾਂ ਉਹਨੂੰ ਗਰਮ ਪਾਣੀ ਨਾਲ ਤੁਸੀਂ ਜਿਹੜਾ ਗੁੰਨ ਲਓ। ਬਟ ਇਹ ਆਟਾ ਬਹੁਤ ਵਧੀਆ ਸੀ, ਇਸ ਕਰਕੇ ਇਹਨੂੰ ਮਤਲਬ ਮੈਂ ਠੰਡੇ ਪਾਣੀ ਨਾਲ ਹੀ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲਿਆ ਆ। ਅਤੇ ਮੈਸ਼ ਕਰਨ ਤੋਂ ਬਾਅਦ, ਹਾਂ, ਜੇ ਤੁਹਾਨੂੰ ਔਖਾ ਜ਼ਿਆਦਾ ਲੱਗਦਾ ਆ, ਮੈਨੂੰ ਵੀ ਪਹਿਲਾਂ ਔਖਾ ਲੱਗਦਾ ਸੀ ਅਤੇ ਮੈਂ ਥੋੜ੍ਹੀਆਂ ਛੋਟੀਆਂ ਰੋਟੀਆਂ ਬਣਾ ਲੈਂਦੀ ਸੀ, ਬਟ ਹੁਣ ਮੈਨੂੰ ਬਹੁਤ ਈਜ਼ੀ ਕੰਮ ਜਿਹੜਾ ਇਹ ਲੱਗਦਾ ਆ ਅਤੇ ਹੁਣ ਮੈਂ ਥੋੜ੍ਹੀ ਜਿਹੀ ਰੋਟੀ ਇਹਨੂੰ ਵੱਡੀ ਬਣਾ ਲੈਂਦੀ ਹਾਂ ਅਤੇ ਈਜ਼ੀਲੀ ਜਿਹੜੀ ਬਣ ਜਾਂਦੀ ਹੈ। ਪਹਿਲਾਂ ਤੁਸੀਂ ਛੋਟੀਆਂ ਤੋਂ ਸਟਾਰਟ ਕਰੋ ਅਤੇ ਫਿਰ ਵੱਡੀ ਬਣ ਜਾਂਦੀ ਹੈ। ਬਟ ਟੇਸਟ ਜਿਹੜੀ ਹੈ ਇੱਦਾਂ ਹੀ ਲੱਗਦੀ ਹੈ। ਜੇ ਕੋਈ ਹੈ ਨਾ ਪੋਲੀਥੀਨ ਵਗੈਰਾ 'ਤੇ ਪਕਾਉਂਦਾ, ਬਟ ਉਹ ਉਨਾ ਜ਼ਿਆਦਾ ਟੇਸਟ ਜਿਹੜਾ ਉਹ ਨਹੀਂ ਬਣਦਾ। ਅਤੇ ਇਹਦਾ ਇੱਕ ਇਹ ਹੈ ਕਿ ਇਹਨੂੰ ਜੇ ਇੱਕ ਤੁਸੀਂ ਤਵੇ 'ਤੇ ਪਾ ਲਈ ਹੈ ਅਤੇ ਦੂਸਰੀ ਤੁਸੀਂ ਬਣਾ ਕੇ ਤੁਸੀਂ ਇਹਨੂੰ ਰੱਖ ਸਕਦੇ ਜੇ, ਅਤੇ ਕੋਈ ਔਖਾ ਨਹੀਂ ਹੈ। ਬਿਲਕੁਲ ਐ ਵਧੀਆ ਟੇਸਟੀ ਜਿਹੜੀਆਂ ਰੋਟੀਆਂ ਤੁਸੀਂ ਬਣਾ ਕੇ ਖਾ ਸਕਦੇ ਜੇ ਇੱਦਾਂ, ਹੈ ਨਾ। ਇਹ ਇਹ ਨਹੀਂ ਕਹਿਣਾ ਚਾਹੀਦਾ ਹਾਂ ਮੈਨੂੰ ਬਣਾਉਣੀ ਨਹੀਂ ਆਉਂਦੀ, ਮੈਂ ਕਿੱਦਾਂ ਖਾਵਾਂ। ਅਤੇ ਬਹੁਤ ਈਜ਼ੀ ਵਰਕ ਹੈ ਅਤੇ ਕੋਈ ਵੀ ਜਿਹੜਾ ਇਹਨੂੰ ਕਰ ਸਕਦਾ ਆ। ਅਤੇ ਕਈਆਂ ਨੂੰ ਹੈ ਨਾ ਕਹਿੰਦੇ ਆ ਕਿ ਵੇਟ ਲੋਸ ਵਾਸਤੇ ਵੀ ਜਿਹੜੀ ਮੈਂ ਮੱਕੀ ਦੀ ਰੋਟੀ ਬਹੁਤ ਵਧੀਆ ਹੁੰਦੀ ਹੈ, ਜਿਨ੍ਹਾਂ ਦਾ ਵੇਟ ਜਿਹੜਾ ਕਣਕ ਦੀ ਰੋਟੀ ਨਾਲ ਜਿਹੜਾ ਜ਼ਿਆਦਾ ਵੱਧ ਜਾਂਦਾ ਆ, ਕੰਟਰੋਲ ਵਿੱਚ ਨਹੀਂ ਰਹਿੰਦਾ, ਤਾਂ ਉਹ ਮੱਕੀ ਦੀ ਰੋਟੀ ਜਿਹੜੀ ਖਾ ਸਕਦੇ ਆ ਇਹਦੇ ਨਾਲ। ਹਾਂਜੀ, ਅਤੇ ਦੂਜੀ ਨੈਕਸਟ ਕਿਚਨ ਟਿਪਸ ਹੈ ਕਿ ਜਿਹੜੇ ਤਵੇ ਆ, ਪਰੌਂਠੀਆਂ ਵਗੈਰਾ ਬਣਾਉਣ ਲੱਗਿਆ ਸਾਡੇ ਬਹੁਤ ਜ਼ਿਆਦਾ ਖਰਾਬ ਜਿਹੜੇ ਹੋ ਜਾਂਦੇ, ਉੱਪਰ ਇੱਕ ਪਰਤ ਜਿਹੀ ਜੰਮ ਜਾਂਦੀ ਹੈ, ਅਤੇ ਇਹਦੇ ਉੱਪਰ ਆਪਾਂ ਗਰਮ ਗੈਸ ਉੱਪਰ ਰੱਖ ਲੈਣਾ ਜੀ ਤਵਾ, ਅਤੇ ਤਵੇ ਦੇ ਉੱਪਰ ਅਸੀਂ ਪਾ ਲੈਣਾ ਜੀ ਤੇ ਤਵੇ ਦੇ ਉੱਪਰ ਅਸੀਂ ਪਾ ਲੈਣਾ ਜੀ ਨਮਕ, ਥੋੜ੍ਹਾ ਜਿਹਾ ਬੇਕਿੰਗ ਸੋਡਾ ਤੇ ਥੋੜ੍ਹਾ ਵਿਨੇਗਰ, ਤੇ ਗੈਸ ਉੱਪਰ ਗਰਮ ਕਰ ਲੈਣਾ ਚੰਗੀ ਤਰੀਕੇ ਨਾਲ। ਤੇ ਥੋੜ੍ਹਾ ਜਿਹਾ ਅਸੀਂ ਇੱਕ ਡਿਸ਼ ਵਾਸ਼ ਜਿਹੜਾ ਪਾ ਲੈਣਾ ਹੈ, ਤੁਸੀਂ ਕੋਈ ਸਰਫ ਵਗੈਰਾ ਵੀ ਪਾ ਸਕਦੇ ਜੇ। ਫਿਰ ਇਸ ਨੂੰ ਸਟੀਲ ਬੂਜ਼ ਲੈ ਕੇ, ਤੇ ਮੈਂ ਥੋੜ੍ਹਾ ਨਿੰਬ ਲੈਮਨ ਲੈ ਲਿਆ ਸੀ ਕਿਉਂਕਿ ਮੈਂ ਸਟੀਲ ਬੋਲ ਛੋਟਾ ਸੀ, ਇਸ ਕਰਕੇ ਲੈਮਨ ਲੈ ਕੇ ਇਹਨੂੰ ਚੰਗੀ ਤਰ੍ਹਾਂ ਮਾਂਜ ਲੈਣਾ ਹੈ ਤੇ ਬਹੁਤ ਹੀ ਵਧੀਆ ਤੁਹਾਡਾ ਤਵਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਹਾਂਜੀ, ਨੈਕਸਟ ਟਿਪਸ ਹੈ ਕਿ ਅਸੀਂ ਜਿਹੜਾ ਪਨੀਰ ਵਗੈਰਾ ਬਣਾਉਂਦੇ ਆ ਤੇ ਕਈ ਹੈ ਨਾ ਸਿੱਧਾ ਹੀ ਡਾਇਰੈਕਟ ਜਿਹੜਾ ਵਿਨੇਗਰ ਦੁੱਧ ਵਿੱਚ ਪਾ ਦਿੰਦੇ ਆ, ਬਟ ਉਹਦੇ ਨਾਲ ਵਧੀਆ ਪਨੀਰ ਨਹੀਂ ਬਣਦਾ। ਤੇ ਇਹਨੂੰ ਪਾਣੀ ਵਿੱਚ ਮਿਕਸ ਕਰਕੇ ਬਣਾਓਗੇ ਤੇ ਬਹੁਤ ਹੀ ਵਧੀਆ ਪਨੀਰ ਜਿਹੜਾ ਤੁਹਾਡਾ ਬਣ ਕੇ ਤਿਆਰ ਹੋਏਗਾ। ਤੇ ਨੈਕਸਟ ਅਸੀਂ ਬਣਾਉਣ ਲੱਗੇ ਹਾਂ ਜੀ ਆਲੂਆਂ ਦੀ ਸਬਜ਼ੀ। ਤੇ ਇਹਦੇ ਆਲੂਆਂ ਵਿੱਚ ਅਸੀਂ ਲੈ ਲਿਆ ਸੀ ਥੋੜ੍ਹਾ ਜਿਹਾ ਤੇਲ ਤੇ ਉਹਦੇ ਵਿੱਚ ਪਾ ਦਿੱਤਾ ਅਦਰਕ ਤੇ ਮਿਰਚਾਂ ਦਾ ਪੇਸਟ ਤੇ ਲਸਣ। ਤੇ ਫਿਰ ਅਸੀਂ ਆਲੂ ਨੂੰ ਚੰਗੀ ਤਰ੍ਹਾਂ ਭੁੰਨਣਾ ਆ। ਬਹੁਤ ਹੀ ਵਧੀਆ ਜਿਹੜਾ ਭੁੱਜ ਜਾਂਦੇ ਸਾਡੇ ਆਲੂ, ਇੱਕ ਟੇਸਟ ਬਹੁਤ ਹੀ ਵਧੀਆ ਜਿਹੜਾ ਬਣਦਾ ਆ। ਤੇ ਫਿਰ ਅਸੀਂ ਇਹਦੇ ਵਿੱਚ ਹੀ ਪਾ ਦੇਣਾ ਟਮਾਟਰ ਕੱਟ ਕੇ ਤੇ ਪਿਆਜ਼ ਵਿੱਚ ਹੀ, ਇਹ ਵੀ ਵਿੱਚ ਹੀ ਭੁੱਜ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਣਾ ਆ। ਸਬਜ਼ੀ ਨੂੰ ਇੰਨੀ ਕੁ ਭੁੰਨਣੀ ਆ ਕਿ ਭੁੱਜ ਭੁੱਜਦੇ ਭੁੱਜਦੇ ਜਿਹੜੀ ਸਬਜ਼ੀ ਜਿਹੜੀ ਆ ਵਧੀਆ ਗਲ ਜਾਵੇ, ਕਿਉਂਕਿ ਫਿਰ ਜਿਹੜੇ ਨਵੇਂ ਆਲੂ ਬਹੁਤ ਹੀ ਛੇਤੀ ਜਿਹੜੇ ਗਲ ਜਾਂਦੇ ਤੇ ਇਸ ਤਰੀਕੇ ਨਾਲ ਸਬਜ਼ੀ ਵੀ ਜਿਹੜੀ ਬਹੁਤ ਹੀ ਟੇਸਟ ਬਣਦੀ ਹੈ। ਤੇ ਇੱਧਰ ਅਸੀਂ ਪੇਸਟ ਜਿਹੜਾ ਤਿਆਰ ਕਰ ਲੈਣਾ, ਪਾਣੀ ਵਿੱਚ ਸਾਰੇ ਮਸਾਲੇ ਸੁੱਕੇ ਜਿਹੜੇ ਆ ਉਹਨਾਂ ਨੂੰ ਪਾਣੀ ਵਿੱਚ ਮਿਕਸ ਕਰਕੇ ਅਸੀਂ ਪਾਵਾਂਗੇ ਇਹਦੇ ਵਿੱਚ, ਕਿਉਂਕਿ ਉੱਦਾਂ ਪਾਵਾਂਗੇ ਤਾਂ ਚੰਗੀ ਤਰ੍ਹਾਂ ਮਿਕਸਅਪ ਜਿਹੜੇ ਸਬਜ਼ੀ ਵਿੱਚ ਨਹੀਂ ਹੋਣਗੇ। ਤੇ ਅਸੀਂ ਇਸ ਤਰੀਕੇ ਨਾਲ ਮਿਕਸ ਕਰਕੇ ਪਾਣੀ ਦੇ ਵਿੱਚ ਤੇ ਫਿਰ ਅਸੀਂ ਜਿਹੜੇ ਆ ਸਬਜ਼ੀ ਦੇ ਵਿੱਚ ਪਾ ਲੈਣੇ ਆ। ਤੁਸੀਂ ਇਹਦੇ ਪਾਣੀ ਜੇ ਨਾ ਪਾਉਣਾ ਹੋਏ ਤਾਂ ਦਹੀਂ ਵੀ ਲੈ ਸਕਦੇ ਜੇ, ਦਹੀਂ ਦੇ ਵਿੱਚ ਵੀ ਮਿਕਸ ਕਰਕੇ ਜਿਹੜੇ ਪਾ ਸਕਦੇ, ਉਹਦੇ ਨਾਲ ਵੀ ਸਬਜ਼ੀ ਬੜੀ ਟੇਸਟ ਬਣਦੀ ਹੈ। ਉਹ ਸਬਜ਼ੀ ਆਲਮੋਸਟ ਜਿਹੜੇ ਆਲੂ ਜਿਹੜੇ ਸਾਡੇ ਉਹ ਪੱਕ ਗਏ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਮਟਰ ਤੇ ਧਨੀਆ, ਤੇ ਸਬਜ਼ੀ ਸਾਡੀ ਹੋ ਜਾਏਗੀ ਜੀ ਰੈਡੀ। ਬਹੁਤ ਹੀ ਟੇਸਟ ਜਿਹੜੀ ਸਬਜ਼ੀ ਇਸ ਤਰੀਕੇ ਨਾਲ ਬਣਾਓਗੇ ਤੇ ਵਧੀਆ ਬਣੇਗੀ। ਇੱਕ ਈਜ਼ੀ ਵੇ ਆ, ਬਹੁਤ ਹੀ ਜਲਦੀ, ਕੁਛ ਵੀ ਸਾਨੂੰ ਪਿਆਜ਼ ਵਗੈਰਾ ਪਹਿਲਾਂ ਭੁੰਨਣ ਦੀ ਜਿਹੜਾ ਲੋੜ ਨਹੀਂ ਹੈਗੀ, ਸਭ ਕੁਛ ਵਿੱਚ ਹੀ ਇਹਦੇ ਭੁੱਜ ਜਾਂਦਾ ਆ ਤੇ ਸਬਜ਼ੀ ਜਿਹੜੀ ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਜਿਹੜੀ ਬਣਦੀ ਹੈ ਜੀ। ਤੇ ਨੈਕਸਟ ਫਿਰ ਅਸੀਂ ਬਣਾਇਆ ਸੀ ਮੌਥ ਮੈਲਟਿੰਗ ਇੱਕ ਚਿਲਾ, ਜਿਹਦੇ ਵਾਸਤੇ ਅਸੀਂ ਅੱਧੀ ਕਟੋਰੀ ਲੈ ਲਈ ਸੀ ਜੀ ਚਾਵਲਾਂ ਦੀ ਤੇ ਉਹਨੂੰ ਓਵਰਨਾਈਟ ਭਿਉਂ ਕੇ ਰੱਖ ਦਿੱਤਾ ਸੀ। ਤੇ ਫਿਰ ਇਹਦੇ ਵਿੱਚ ਚਾਰ ਕੌਲੀਆਂ ਪਾਣੀ ਦੀਆਂ ਟੋਟਲ ਪਾਣੀਆਂ, ਕਿਉਂਕਿ ਅੱਧੀ ਕੁ ਪਹਿਲਾਂ ਪਾ ਲਈ ਸੀ ਤੇ ਮੈਂ ਤਿੰਨ ਬਾਅਦ ਵਿੱਚ ਪਾ ਦਿੱਤੀਆਂ। ਤੇ ਫਿਰ ਇੱਕਦਮ ਪਤਲਾ ਜਿਹਾ ਬੈਟਰ ਬਣਾਉਣਾ, ਜ਼ਿਆਦਾ ਪਤਲਾ ਵੀ ਨਹੀਂ, ਜੇ ਥੋੜ੍ਹਾ ਥਿੱਕ ਵੀ ਰਹਿ ਜਾਏਗਾ ਤੇ ਨੋ ਪ੍ਰੋਬਲਮ, ਥੋੜ੍ਹਾ ਜਿਹਾ ਮੋਟਾ ਬਣ ਜਾਏਗਾ, ਬਟ ਇਸ ਤਰੀਕੇ ਨਾਲ ਬਣਾਓਗੇ ਤਾਂ ਬੜਾ ਹੀ ਟੇਸਟ ਲੱਗੇਗਾ ਤੇ ਇੱਕ ਬੱਚਿਆਂ ਦੇ ਟਿਫਨ ਵਾਸਤੇ ਵੀ ਇੱਕ ਵਧੀਆ ਜਿਹੜਾ, ਕਿਉਂਕਿ ਰੋਜ਼-ਰੋਜ਼ ਪਰੌਂਠੀਆਂ ਖਾ ਕੇ ਬੋਰ ਹੋ ਜਾਂਦੇ ਨੇ, ਫਿਰ ਤਾਂ ਕਰਕੇ ਇਸ ਤਰੀਕੇ ਨਾਲ ਤੁਸੀਂ ਚਿਲਾ ਜਿਹੜਾ ਬਣਾ ਕੇ ਚਾਵਲਾਂ ਦਾ, ਰਾਈਸ ਦਾ, ਤੇ ਤੁਸੀਂ ਖਾ ਸਕਦੇ। ਇਹ ਬਹੁਤ ਹੀ ਟੇਸਟੀ ਜਿਹੜਾ ਲੱਗਦਾ ਹੈ ਔਰ ਝਟਪਟ ਬਣ ਜਾਂਦਾ, ਕੋਈ ਜ਼ਿਆਦਾ ਇਹ 'ਤੇ ਹਾਰਡ ਵਰਕਿੰਗ, ਕੋਈ ਜ਼ਿਆਦਾ ਮਿਹਨਤ ਜਿਹੜੀ ਨਹੀਂ ਲੱਗਦੀ।
ਤੇ ਚਿੱਲਾ ਸਾਡਾ ਬਣ ਕੇ ਹੋ ਗਿਆ ਜੀ ਤਿਆਰ। ਤੇ ਇਹਦੇ ਨਾਲ ਸਬਜ਼ੀ ਜਿਹੜੀ ਬਹੁਤ ਹੀ ਟੇਸਟੀ ਜਿਹੜੀ ਮੈਨੂੰ ਲੱਗੀ ਔਰ ਜ਼ਿਆਦਾ ਤੇ ਇਹ ਹੈ ਕਿ ਈਜ਼ੀ ਵੇ ਨਾਲ ਬਣ ਗਈ। ਹਾਂਜੀ, ਤੇ ਹੁਣ ਸਰਦੀਆਂ ਆ ਗਈਆਂ ਤਾਂ ਮੱਖਣ ਜਿਹੜਾ ਫਰਿੱਜ 'ਚ ਰੱਖਿਆ ਅਕਸਰ ਜਿਹੜਾ ਬਹੁਤ ਹੀ ਹਾਰਡ ਹੋ ਜਾਂਦਾ ਆ ਤੇ ਚਮਚੇ ਨਾਲ ਪੁੱਟਣਾ ਪੈਂਦਾ ਆ। ਫਿਰ ਮੈਂ ਇਹਦੇ ਲਈ ਲਾ ਲਈ ਆ ਜੀ ਸਿਲੀਕੋਨ ਦੀ ਟਰੇ, ਤੇ ਉਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਕਰਕੇ ਰੱਖ ਲਿਆ ਜੀ ਸੈੱਟ। ਤੇ ਮੱਖਣ ਹੋ ਗਿਆ ਸਾਡਾ ਸੈੱਟ, ਇੱਕ ਦੋ ਘੰਟੇ 'ਚ ਸੈੱਟ ਹੋ ਜਾਂਦਾ। ਤੇ ਫਿਰ ਤੁਸੀਂ ਇੱਦਾਂ ਜੀ ਕਿਊਬ ਬਣਾ ਕੇ ਤੇ ਏਅਰ ਟਾਈਟ ਕੰਟੇਨਰ ਵਿੱਚ ਰੱਖ ਕੇ ਤੁਸੀਂ ਫਰਿੱਜ 'ਚ, ਤੇ ਤੁਹਾਨੂੰ ਕੋਈ ਵੀ ਜ਼ਿਆਦਾ ਚਮਚੇ ਚਮਚੇ ਲੱਭਣ ਦੀ ਲੋੜ ਨਹੀਂ ਪਏਗੀ ਮੱਖਣ ਤੋੜਨ ਲਈ। ਤੇ ਬਹੁਤ ਹੀ ਵਧੀਆ ਜਿਹੜਾ ਬਣ ਕੇ ਸਾਡੇ ਵਾਸਤੇ ਪੀਸ ਜਿਹੜੇ ਉਹ ਰੈਡੀ ਹੋ ਜਾਣਗੇ। ਇੱਦਾਂ ਲੱਗੇਗਾ ਜਿੱਦਾਂ ਮਾਰਕੀਟ 'ਚੋਂ ਲਿਆਂਦੇ ਹੋਏ ਪੀਸ ਨੇ। ਤੇ ਬਹੁਤ ਹੀ ਟੇਸਟੀ, ਕਿਉਂਕਿ ਬੱਚਿਆਂ ਦਾ ਫੇਵਰੇਟ ਹੁੰਦਾ ਜੀ ਮੱਖਣ। ਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰ ਦਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਨੈਕਸਟ ਜਿੱਦਾਂ ਐਸਿਡਿਟੀ ਵਗੈਰਾ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਰਹਿੰਦੀ ਆ, ਉਹ ਇਸ ਤਰ੍ਹਾਂ ਦੇ ਆਸਨ ਜਿਹੜੇ ਆ ਡੇਲੀ ਕੋਈ ਪੰਜ ਦਸ ਮਿੰਟ ਕਰਨ ਤੇ ਉਹਨਾਂ ਨੂੰ ਜਿਹੜੀ ਐਸਿਡਿਟੀ ਦੀ ਪ੍ਰੋਬਲਮ ਜਿਹੜੀ ਉਹ ਬਿਲਕੁਲ ਜਿਹੜੀ ਨਹੀਂ ਰਹੇਗੀ। ਬਹੁਤ ਹੀ ਈਜ਼ੀ ਨੇ ਇਹ ਜਿਹੜੀ ਇਹ ਐਕਸਰਸਾਈਜ਼, ਬਟ ਬਹੁਤ ਹੀ ਯੂਜ਼ਫੁਲ ਨੇ। ਤੇ ਤੁਸੀਂ ਇਸ ਨੂੰ ਡੇਲੀ ਜਿਹੜਾ ਕੋਈ ਅੱਧਾ ਘੰਟਾ ਇਸ ਵਾਸਤੇ ਲਾਓਗੇ ਤੇ ਤੁਹਾਡੀਆਂ ਇੱਕ ਰੂਟੀਨ ਜਿਹੜੀ ਆ ਬਣ ਜਾਏਗੀ। ਨੈਕਸਟ ਜੇ ਕੋਈ ਮਤਲਬ ਗੋਡਿਆਂ ਵਗੈਰਾ ਦੀ ਜਿਹਨੂੰ ਪ੍ਰੋਬਲਮ ਹੋਵੇ ਤੇ ਇਸ ਤਰ੍ਹਾਂ ਪੰਜਿਆਂ ਦੇ ਭਾਰ ਤੁਸੀਂ ਐਕਸਰਸਾਈਜ਼ ਜਿਹੜੀ ਕਰੋਗੇ ਤੇ ਇਹਦੇ ਨਾਲ ਤੁਹਾਡੀਆਂ ਲੱਤਾਂ ਤੇ ਗੋਡਿਆਂ ਦੀ ਪ੍ਰੋਬਲਮ ਜਿਹੜੀ ਕੋਈ ਵੀ ਜਿਹੜੀ ਆ ਦੂਰ ਹੋ ਜਾਏਗੀ ਤੇ ਇੱਕ ਸਰੀਰ ਤੁਹਾਡਾ ਐਕਟਿਵ ਜਿਹੜਾ ਬਾਡੀ ਤੁਹਾਡੀ ਐਕਟਿਵ ਰਹੇਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ।